Punjabi news Bani YouTube channel ਤੇ ਆਪ ਦਾ ਸਵਾਗਤ ਹੈ। ਭਾਰਤੀ ਸੈਨਾ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਪਾਕਿਸਤਾਨੀ ਸੈਨਾ ਨੇ ਗੋਲਡਨ ਟੈਂਪਲ ਉੱਤੇ ਹਮਲਾ ਕੀਤਾ ਸੀ ਤੇ ਭਾਰਤੀ ਸੈਨਾ ਨੇ ਇਸ ਨੂੰ ਨਾਕਾਮ ਕਰ ਦਿੱਤਾ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਨੇ ਕਿਹਾ ਕਿ ਇਸ ਬਿਆਨ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਹੈਦਰਾਬਾਦ ਵਿੱਚ ਦੋ I S I S ਦੇ ਨਾਲ ਜੁੜੇ ਦੋ ਸ਼ੱਕੀ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਅਸਾਮ ਦੇ ਮੁੱਖ ਮੰਤਰੀ ਹਿਮੰਤ ਬਿਸਵਾ ਸ਼ਰਮਾ ਨੇ ਦੋਸ਼ ਲਗਾਇਆ ਹੈ ਕਿ ਕਾਂਗਰਸੀ ਸੰਸਦ ਮੈਂਬਰ ਗੌਰਵ ਗੋਗੋਈ ਪਾਕਿਸਤਾਨ ਗਏ ਸਨ ਤੇ ਉਹਨਾਂ ਦੀ ਪਤਨੀ ਪਾਕਿਸਤਾਨ ਵਿੱਚ ਕੰਮ ਕਰ ਚੁੱਕੀ ਹੈ। ਯੂਟਿਊਬਰ ਜੋਤੀ ਮਲਹੋਤਰਾ ਨੂੰ ਪਹਿਲਗਾਮ ਹਮਲੇ ਤੋਂ ਪਹਿਲਾਂ ਪਹਿਲਗਾਮ ਗਈ ਸੀ। ਰਾਜਸਥਾਨ ਵਿੱਚ ਉਹ ਭਾਰਤ ਪਾਕਿਸਤਾਨ ਬਾਰਡਰ ਤੇ ਵੀ ਰਾਤ ਰੁਕੀ ਸੀ। ਇਸ ਤੋਂ ਬਾਅਦ ਉਹ ਪਾਕਿਸਤਾਨ ਗਈ ਸੀ। ਐਨ ਆਈ ਏ ਨੇ ਇਸ ਗੱਲ ਦੇ ਖੁਲਾਸੇ ਕੀਤੇ ਹਨ। ਇਜ਼ਰਾਈਲ ਸਰਕਾਰ ਨੇ ਗਾਜ਼ਾ ਵਿੱਚ ਖਾਣ ਪੀਣ ਵਾਲੀਆਂ ਵਸਤੂਆਂ ਭੇਜਣ ਦਾ ਮਨ ਬਣਾ ਲਿਆ ਹੈ। ਦੋ ਮਹੀਨੇ ਤੋਂ ਖਾਣ ਪੀਣ ਦੀਆਂ ਵਸਤੂਆਂ ਤੇ ਰੋਕ ਲਗਾ ਰੱਖੀ ਸੀ। ਅੰਦਰੂਨੀ ਰੱਖਿਆ ਮੰਤਰੀ ਇਤਮਾਰ ਬੈਨ ਗਿਵਰ ਨੇ ਕਿਹਾ ਹੈ ਕਿ ਇਹ ਹਮਾਸ ਨੂੰ ਆਕਸੀਜਨ ਦੇਣ ਬਰਾਬਰ ਹੋਵੇਗਾ। ਅਮਰੀਕਾ ਦੇ ਪੂਰਬ ਰਾਸ਼ਟਰਪਤੀ ਬਾਈਡਨ ਨੂੰ ਪ੍ਰੋਸਟੇਟ ਕੈਂਸਰ ਹੈ ਤੇ ਹੱਡੀਆਂ ਤੱਕ ਫੈਲ ਗਿਆ ਹੈ। ਟਰੰਪ ਨੇ ਕਿਹਾ ਕਿ ਇਹ ਬੜੇ ਦੁੱਖ ਦੀ ਗੱਲ ਹੈ। ਰੋਮਾਨੀਆ ਵਿੱਚ ਰਾਸ਼ਟਰਪਤੀ ਚੋਣਾਂ ਹੋਈਆਂ ਹਨ ਤੇ ਬੁਖਾਰੈਸਟ ਦੇ ਮੇਅਰ ਨਿਕੂਸੋਰ ਡੈਨ ਦੀ ਜਿੱਤ ਹੋਈ ਹੈ। ਉਹਨਾਂ ਨੇ ਟਰੰਪ ਦੇ ਸਮਰਥਕ ਜਾਰਜ ਸੀਮੀਅਨ ਨੂੰ ਹਰਾ ਦਿੱਤਾ ਹੈ। ਡੈਨ ਨੂੰ ਚੁਰੰਜਾ ਪੁਆਇੰਟ ਇੱਕ ਸੱਤ ਵੋਟਾਂ ਪ੍ਰਾਪਤ ਹੋਈਆਂ, ਜਦਕਿ ਉਸ ਦੇ ਵਿਰੋਧੀ ਨੂੰ ਅਠਤਾਲੀ ਪੁਆਇੰਟ ਪੰਜ ਤਿੰਨ ਨਾਲ ਹਰਾ ਦਿੱਤਾ। ਬੰਗਲਾਦੇਸ਼ ਦੀ ਐਕਟਰੈਸ ਨੁਸਰਤ ਫਾਰੀਆ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹ ਥਾਈਲੈਂਡ ਜਾ ਰਹੀ ਸੀ। ਸਰਕਾਰ ਦੇ ਖਿਲਾਫ ਪ੍ਰਦਰਸ਼ਨ ਵਿੱਚ ਇੱਕ ਯੁਵਕ ਦੀ ਹੱਤਿਆ ਦੇ ਪ੍ਰਯਾਸ ਦੇ ਸਬੰਧ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। Gujarat Titan, Royal Challenge Bengaluru, Punjab Kings eleven play off ਵਿੱਚ ਪਹੁੰਚ ਚੁੱਕੀਆਂ ਹਨ। ਸੁਪਰੀਮ ਕੋਰਟ ਨੇ ਵਿਜੇ ਸ਼ਾਹ ਦੇ ਸਬੰਧ ਵਿੱਚ ਸਪੈਸ਼ਲ ਇਨਵੈਸਟੀਗੇਟ ਟੀਮ ਬਿਠਾਈ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਮੁਆਫੀ ਨਾ ਦੇਣ ਯੋਗ ਉਹਨਾਂ ਦਾ ਕਾਰਨਾਮਾ ਹੈ। ਉਹਨਾਂ ਨੇ ਟਿੱਪਣੀਆਂ ਬਹੁਤ ਗਲਤ ਕੀਤੀਆਂ ਹਨ। ਉਹਨਾਂ ਨੇ ਸੋਫੀਆ ਕੁਰੈਸ਼ੀ ਦੇ ਖਿਲਾਫ ਟਿੱਪਣੀਆਂ ਕੀਤੀਆਂ ਸਨ। ਕਾਂਗਰਸ ਪਾਰਟੀ ਨੇ ਕਿਹਾ ਹੈ ਕਿ ਭਾਜਪਾ ਨੇ ਸਿੰਦੂਰ ਆਪਰੇਸ਼ਨ ਨੂੰ ਵੇਚ ਦਿੱਤਾ ਸੀ। ਐਸ ਜੈਸ਼ੰਕਰ ਨੇ ਇਸ ਗੱਲ ਨੂੰ ਕਬੂਲ ਕੀਤਾ ਸੀ ਕਿ ਅਸੀਂ ਭਾਰਤ ਦੀ ਜਿਹੜੀ ਫੌਜ ਜਦੋਂ ਪਾਕਿਸਤਾਨ ਤੇ ਹਮਲਾ ਕਰੇਗੀ ਤੇ ਇਸ ਸੰਬੰਧੀ ਉਸਨੇ ਪਾਕਿਸਤਾਨ ਨੂੰ ਜਾਣਕਾਰੀ ਦੇ ਦਿੱਤੀ ਸੀ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਭਾਰਤ ਕੋਈ ਧਰਮਸ਼ਾਲਾ ਨਹੀਂ ਹੈ। ਸ਼੍ਰੀਲੰਕਾ ਦੇ ਤਮਿਲ ਨਾਗਰਿਕ ਨੇ ਜਾਨ ਨੂੰ ਖਤਰਾ ਦੱਸ ਕੇ ਇੱਥੇ ਪਨਾਹ ਮੰਗੀ ਸੀ। ਸਿੰਗਾਪੁਰ ਵਿੱਚ ਕਰੋਨਾ ਦਾ ਨਵਾਂ ਵੇਰੀਐਂਟ ਜੇ ਐਨ ਵਨ ਬੜੀ ਤੇਜ਼ੀ ਨਾਲ ਫੈਲ ਰਿਹਾ ਹੈ। ਇਸ ਨਾਲ ਚੌਦਾਂ ਹਜ਼ਾਰ ਲੋਕ ਪ੍ਰਭਾਵਿਤ ਹੋਏ ਹਨ। ਪਾਕਿਸਤਾਨ ਆਰਮੀ ਦੇ ਪ੍ਰਵਕਤਾ ਲੈਫਟੀਨੈਂਟ ਕਰਨਲ ਅਹਿਮਦ ਸੋਫੀਆ ਚੌਧਰੀ ਨੇ ਕਿਹਾ ਹੈ ਕਿ ਭਾਰਤ ਅਮਰੀਕਾ ਨਹੀਂ ਹੈ ਤੇ ਨਾ ਹੀ ਪਾਕਿਸਤਾਨ ਅਫਗਾਨਿਸਤਾਨ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਭਾਰਤੀ ਸੈਨਾ ਦੇ ਅੱਗੇ ਨਹੀਂ ਝੁਕਣਗੇ। ਪਾਕਿਸਤਾਨ ਦੇ ਡਿਪਟੀ ਪ੍ਰਾਈਮ ਮਿਨਿਸਟਰ ਇਸ਼ਾਕ ਡਾਰ ਚੀਨ ਦੇ ਦੌਰੇ ਤੇ ਚਲੇ ਗਏ ਹਨ। ਪਾਕਿਸਤਾਨ ਦੇ ਬਲੋਚਿਸਤਾਨ ਸੂਬੇ ਵਿੱਚ ਇੱਕ ਜ਼ਬਰਦਸਤ ਧਮਾਕਾ ਹੋਇਆ, ਜਿਸ ਨਾਲ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਵੀਹ ਜ਼ਖਮੀ ਹੋ ਗਏ। ਪੰਜਾਬ ਸਰਕਾਰ ਨੇ ਕਿਹਾ ਹੈ ਕਿ ਝੋਨੇ ਦੀ ਬਿਜਾਈ ਲਈ ਅੱਠ ਘੰਟੇ ਬਿਜਲੀ ਦਿੱਤੀ ਜਾਵੇਗੀ। ਮੰਡੀ ਅਤੇ ਪੰਡੋਹ ਦੇ ਡੈਮ ਦਾ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ।